ਛੁੱਟੀਆਂ ਦੇ ਬੜੇ ਨਜ਼ਾਰੇ ਆਉਂਦੇ ਘਰ ਨਾਨਾ ਨਾਨੀ ਦੇ। ਬਚਪਨ ਤੋਂ ਨਹੀਂ ਵੱਧ ਨਜ਼ਾਰੇ ਹੁੰਦੇ ਵਿੱਚ ਜਵਾਨੀ ਦੇ। ਗੋਦੀ ਨਾਨੀ ਦੀ ਬਹਿ ਕੇ, ਮਾਂ ਦੀ ਗੋਦੀ ਤੋਂ ਵੀ ਵੱਧ ਲਾਡ ਮਿਲਦਾ ਏ ਨਾਨਕਿਆਂ ਦੇ ਘਰ। ਨਾਨਕਿਆਂ ਦੇ ਘਰ ਹਲਵਾ, ਪੂਰੀਆਂ, ਖੀਰ ਦਾ ਵੱਖਰਾ ਹੀ ਸਵਾਦ ਮਿਲਦਾ ਏ। ਵੱਡੇ ਵੱਡੇ ਝੂਲੇ ਵੀ, ਵੱਡੇ ਵੱਡੇ ਝੂਲੇ ਵੀ ਭੁੱਲ ਜਾਂਦੇ ਮੋਢੇ ਨਾਨੇ ਦੇ ਤੇ ਬਹਿ ਕੇ। ਨਹਿਰਾਂ, ਮੋਟਰਾਂ ਤੇ ਨਹਾਉਣ ਦਾ ਨਜ਼ਾਰਾ ਆ ਜਾਂਦਾ ਏ ਮਾਮੇ ਨਾਲ ਰਹਿ ਕੇ। ਬਾਹਰੋਂ ਆ ਕੇ ਮੂੰਹ ਮੰਗਿਆ ਖਾਣ ਨੂੰ ਮਿਲ ਜਾਂਦਾ ਏ ਮਾਮੀ ਨੂੰ ਕਹਿ ਕੇ। ਆਂਢੀ ਗੁਆਂਢੀ ਵੀ, ਆਂਢੀ ਗੁਆਂਢੀ ਵੀ ਸਾਰੇ ਪਿਆਰ ਬੜਾ ਦਿੰਦੇ। ਕੁਝ ਨੁਕਸਾਨ ਵੀ ਕਰ ਦਈਏ ਤਾਂ ਸਭ ਸਹਾਰ ਲੈਂਦੇ। ਖੇਡਾਂ ਖੇਡਣ ਵਿੱਚ, ਖੇਡਾਂ ਖੇਡਣ ਵਿੱਚ ਸਾਰਾ ਦਿਨ ਲੰਘ ਜਾਂਦਾ ਏ ਤੇ ਰਾਤ ਨੂੰ ਸੌਣਾ, ਤੇ ਰਾਤ ਨੂੰ ਸੌਣਾ ਸੁਣ ਕੇ ਨਾਨੀ ਦੀ ਨਾਲ ਕਹਾਣੀ ਦੇ। ਛੁੱਟੀਆਂ ਦੇ ਬੜੇ ਨਜ਼ਾਰੇ ਆਉਂਦੇ ਘਰ ਨਾਨਾ ਨਾਨੀ ਦੇ, ਘਰ ਨਾਨਾ ਨਾਨੀ ਦੇ।